ਨਮਸਕਾਰ, ਸਤਿ ਸ੍ਰੀ ਅਕਾਲ। ਡੇ ਐਂਡ ਨਾਈਟ ਸਪੈਸ਼ਲ ਝੂਠੇ ਪੁਲਿਸ ਮੁਕਾਬਲੇਯਾਂ ਦਾ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਗਲੋਬਲ ਪੰਜਾਬ ਦੇ ਨਾਰਥ ਅਮਰੀਕਾ ਅਤੇ ਸੰਗਤ ਟੀਵੀ ਦੇ ਯੂਰਪ ਦੇ ਦਰਸ਼ਕਾਂ ਦਾ ਵੀ ਅਸੀਂ ਨਾਲ ਹੀ ਸਵਾਗਤ ਕਰਦੇ ਹਾਂ। ਅੱਜ ਦੇ ਸਪੈਸ਼ਲ 'ਚ ਅੱਜ ਅਸੀਂ ਪੰਜਾਬ 'ਚ ਬਣਾਏ ਗਏ ਝੂਠੇ ਪੁਲਿਸ ਮੁਕਾਬਲੇਯਾਂ ਦੀ ਗੱਲ ਕਰਾਂਗੇ। ਪੰਜਾਬ 'ਚ ਖਾੜਕੂਵਾਦ ਦੇ ਦਿਨਾਂ ਦੇ ਦੌਰਾਨ ਬਹੁਤ ਸਾਰੇ ਲੋਕ ਮਾਰੇ ਗਏ ਸਨ। ਸਰਕਾਰੀ ਅਤੇ ਗੈਰ ਸਰਕਾਰੀ ਅੰਕੜਿਆਂ ਦੇ ਮੁਤਾਬਕ ਇਹਨਾਂ 'ਚ ਪੁਲਿਸ ਮੁਲਾਜ਼ਮ, ਖਾੜਕੂ, ਅਕਾਲੀ ਅਤੇ ਕਾਂਗਰਸੀ ਲੀਡਰ ਅਤੇ ਬਹੁਤ ਸਾਰੇ ਬੇਗੁਨਾਹ ਸਿਵਲੀਅਨ ਵੀ ਮਾਰੇ ਗਏ ਸਨ। ਪੰਜਾਬ 'ਚ ਉਸ ਵੇਲੇ ਚੱਲੀ ਹਥਿਆਰਬੰਦ ਲਹਿਰ ਨੂੰ ਦਬਾਉਣ ਲਈ ਕੇਂਦਰ ਨੇ ਇਸ ਨੂੰ ਇੱਕ ਕੌਮੀ ਸੰਕਟ ਕਰਾਰ ਦਿੱਤਾ ਸੀ ਅਤੇ ਇਸ ਨੂੰ ਦਬਾਉਣ ਦੇ ਲਈ ਪੁਲਿਸ ਅਤੇ ਹੋਰਨਾਂ ਹਥਿਆਰਬੰਦ ਦਸਤਿਆਂ ਨੂੰ ਬਹੁਤ ਸਾਰੇ ਵਾਧੂ ਅਧਿਕਾਰ ਦਿੱਤੇ ਸਨ ਅਤੇ ਸਖਤ ਕਾਨੂੰਨ ਵੀ ਬਣਾਏ ਗਏ ਸਨ। ਸਮੇਂ-ਸਮੇਂ ਤੇ ਮਨੁੱਖੀ ਅਧਿਕਾਰਾਂ ਬਾਰੇ ਆਪਣੀ ਆਵਾਜ਼ ਬੁਲੰਦ ਕਰਨ ਵਾਲੀਆਂ ਕਈ ਜਥੇਬੰਦੀਆਂ ਨੇ ਇਹ ਗੱਲ ਜ਼ੋਰ ਦੇ ਕੇ ਕਹੀ ਸੀ ਕਿ ਪੁਲਿਸ ਅਤੇ ਸੁਰੱਖਿਆ ਦਸਤਿਆਂ ਨੇ ਅੱਤਵਾਦ ਨੂੰ ਦਬਾਉਣ ਦੇ ਲਈ ਉਹਨਾਂ ਦੇ ਨਾਮ ਹੇਠ ਇਹਨਾਂ ਕਾਨੂੰਨਾਂ ਦੇ ਬਾਵਜੂਦ ਆਮ ਲੋਕਾਂ ਤੇ ਤਸ਼ੱਦਦ ਕੀਤਾ ਅਤੇ ਗੁਨਾਹਗਾਰਾਂ ਦੇ ਇਲਾਵਾ ਕਈ ਬੇਗੁਨਾਹ ਲੋਕਾਂ ਨੂੰ ਵੀ ਫਰਜ਼ੀ ਪੁਲਿਸ ਮੁਕਾਬਲਿਆਂ 'ਚ ਮਾਰ ਮੁਕਾਇਆ। ਇਸ ਬਾਰੇ ਉਸ ਵੇਲੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ 'ਚ ਝੂਠੇ ਪੁਲਿਸ ਮੁਕਾਬਲਿਆਂ ਦੇ ਪੀੜਤਾਂ ਵੱਲੋਂ ਪਟੀਸ਼ਨਾਂ ਵੀ ਪਾਈਆਂ ਗਈਆਂ ਸਨ, ਜਿਨ੍ਹਾਂ ਤੇ ਕਾਰਵਾਈ ਕਰਦਿਆਂ ਅਦਾਲਤਾਂ ਨੇ ਕਈ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਵੀ ਸੁਣਾਈਆਂ। ਪਰ ਇਸ ਦੇ ਬਾਅਦ ਪੰਜਾਬ ਦੀਆਂ ਵੱਖ-ਵੱਖ ਸਰਕਾਰਾਂ ਨੇ ਅਦਾਲਤਾਂ 'ਚ ਪੁਲਿਸ ਅਫਸਰਾਂ ਦੇ ਖਿਲਾਫ ਚੱਲ ਰਹੇ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾਵਾਂ ਦੇ ਮਾਮਲਿਆਂ 'ਚ ਮੁਫਤ ਪੈਰਵਾਈ ਕਰਨੀ ਸ਼ੁਰੂ ਕਰ ਦਿੱਤੀ।
ਸਭ ਤੋਂ ਪਹਿਲਾਂ ਜਿਹੜਾ ਫੰਡ ਕ੍ਰੀਏਟ ਕੀਤਾ, ਉਹ ਬਾਦਲ ਸਾਹਿਬ ਨੇ ਫੰਡ ਕ੍ਰੀਏਟ ਕੀਤਾ 2 ਕਰੋੜ ਦਾ। ਉਹ ਇੱਕ ਲੀਗਲ ਸੈੱਲ ਬਣਾਇਆ ਪੁਲਿਸ ਵਾਲਿਆਂ ਵਾਸਤੇ ਵੀ ਤੁਹਾਡੇ ਜਿੰਨੇ ਵੀ ਕੇਸ ਹਿਊਮਨ ਰਾਈਟ ਵਾਇਲੇਸ਼ਨ ਦੇ ਹੋਣਗੇ, ਉਹ ਲੀਗਲ ਸੈੱਲ ਉਹਨੂੰ ਜਿਹੜਾ ਹੈਗਾ ਲੜੇਗਾ, ਐਂਡ ਸਰਕਾਰ ਪੈਸੇ ਦੇਗੀ।
ਫਾਈਟ ਕਰੇਗਾ, ਹਾਂ।
ਇਹੋ ਜਿਹੀ ਮਿਸਾਲ ਕਿਸੇ ਵਰਲਡ ਦੀ ਡੈਮੋਕ੍ਰੇਸੀ 'ਚ ਨਹੀਂ ਹੈ ਕਿ ਹਿਊਮਨ ਰਾਈਟ ਵਾਇਲੇਸ਼ਨ ਦੇ ਕੇਸਿਸ ਦੇ ਵਿੱਚ ਸਰਕਾਰ ਬਿੱਲ ਪੇ ਕਰਦੀ ਪਈ ਹੋਵੇ Top Top ਲਾਇਰਸ ਦੇ, ਵੀ ਤੂੰ ਬੰਦੇ ਮਾਰੇ ਨੇ ਪਰ ਅਸੀਂ ਤੇਰੇ ਪਿੱਛੇ ਆ, ਅਸੀਂ ਤੇਰੇ ਵਕੀਲਾਂ ਨੂੰ ਪੈਸੇ ਦੇਵਾਂਗੇ ਤੇ ਤੂੰ ਲੜ। ਮਤਲਬ ਲੋਕਾਂ ਦਾ ਪੈਸਾ, ਲੋਕਾਂ ਦੇ ਸਿਰ 'ਚ ਉਹ ਜੁੱਤੀਆਂ ਮਾਰੀਆਂ ਗਈਆਂ ਤੇ ਹੁਣ ਤੱਕ ਮਾਰੀਆਂ ਜਾ ਰਹੀਆਂ। ਸੋ ਸਰਕਾਰਾਂ ਦੀ ਨੀਤੀਆਂ ਆਮ ਬੰਦਿਆਂ ਨੂੰ ਭਾਵੇਂ ਨਾ ਹੋਵੇ, ਸਾਨੂੰ ਬੜੀਆਂ ਸਾਫ਼ ਹੈ।
ਮਨੁੱਖੀ ਅਧਿਕਾਰ ਜਥੇਬੰਦੀਆਂ ਅਤੇ ਪੰਜਾਬ ਦੇ ਦਰਦਮੰਦਾਂ ਵੱਲੋਂ ਪੁਲਿਸ ਵੱਲੋਂ ਕੀਤੀਆਂ ਗਈਆਂ ਜ਼ਿਆਦਤੀਆਂ ਬਾਰੇ ਜੋ ਕਿਹਾ ਜਾ ਰਿਹਾ ਸੀ, ਉਸ ਤੇ ਕਿਸੇ ਨੂੰ ਵੀ ਕੋਈ ਸ਼ੱਕ ਸ਼ੁਬਾ ਨਹੀਂ ਸੀ। ਪਰ ਸਮੇਂ ਦੇ ਨਾਲ ਪੁਲਿਸ ਦੇ ਪੀੜਤ ਲੋਕ ਆਪਣੇ ਦਰਦਾਂ ਨੂੰ ਖੁਦ ਹੀ ਭੁਲਾਉਣ ਦੀ ਕੋਸ਼ਿਸ਼ ਕਰਨ ਲੱਗ ਪਏ। ਬਿਲਕੁਲ ਐਸੇ ਮੌਕੇ ਪੰਜਾਬ ਦੇ ਪੁਲਿਸ ਦੇ ਇੱਕ ਸਬ ਇੰਸਪੈਕਟਰ ਸੁਰਜੀਤ ਸਿੰਘ ਉਰਫ ਬਾਜ਼ੀਗਰ ਨੇ ਇੱਕ ਖੁਲਾਸਾ ਕੀਤਾ। ਸੁਰਜੀਤ ਸਿੰਘ ਨੇ ਕਿਹਾ ਕਿ ਉਹ ਕਈ ਅਜਿਹੇ ਪੁਲਿਸ ਮੁਕਾਬਲਿਆਂ ਬਾਰੇ ਜਾਣਦਾ ਹੈ ਜਿਨ੍ਹਾਂ 'ਚ ਬੇਗੁਨਾਹ ਮੁੰਡਿਆਂ ਨੂੰ ਮਾਰਿਆ ਗਿਆ ਸੀ ਅਤੇ ਇਹ ਉਸਨੇ ਆਪਣੇ ਸੀਨੀਅਰ ਅਫਸਰਾਂ ਦੇ ਕਹਿਣ ਤੇ ਕੀਤੇ ਸਨ।
ਤੇ ਮੈਨੂੰ ਸਿਪਾਹੀ ਨੂੰ ਐਸਐਚਓ ਲਾ ਦਿੱਤਾ।
ਤਰੱਕੀ ਦੇ ਕੇ ਰਾਤੋਂ ਰਾਤ। ਉਹਦੇ ਦਾ ਕਾਰਨ ਕੀ ਸੀ? ਉਹ ਨਹੀਂ ਹਟਾਕ ਨਹੀਂ, ਉਹਦਾ ਕਾਰਨ ਕੀ ਸੀ? ਉਹ ਗਿੱਲ ਸਾਹਿਬ ਜਾਣਦੇ ਜਾਂ ਮੈਨੂੰ ਪਤਾ ਕਾਰਨ ਕੀ ਸੀ, ਕੀ ਮੈਂ ਕੀਤਾ, ਜਾਂ ਗਿੱਲ ਸਾਹਿਬ ਨੂੰ ਪੁੱਛਿਆ ਵੀ ਕੀ ਇਹਦੇ ਕੋਲ ਕਰਾਇਆ ਤੂੰ। ਕਸੂਰ ਵਾਲੇ ਮਾਰੇ ਆ ਤੇ ਬੇਕਸੂਰੇ ਵੀ ਲਿਆ ਕੇ ਮੈਨੂੰ ਦਿੱਤੇ ਵੀ ਤੂੰ ਮਾਰ ਦੇ। ਮੈਨੂੰ ਨਹੀਂ ਪਤਾ ਮੇਰਾ ਕਸੂਰ ਹੈਗਾ ਕਿ ਨਹੀਂ ਹੈਗਾ, ਪਰ ਮੈਨੂੰ ਕਹਿ ਵੀ ਇਹਨਾਂ ਨੂੰ ਸ਼ਾਮ ਨੂੰ ਆਹ ਜਵਾਬ ਮਿਲਣਾ ਚਾਹੀਦਾ।
ਸੁਰਜੀਤ ਸਿੰਘ ਨੇ ਇਹ ਬਿਆਨ ਤਰਨਤਾਰਨ 'ਚ ਪੱਤਰਕਾਰਾਂ ਸਾਹਮਣੇ ਦਿੱਤਾ। ਇਸ ਮੌਕੇ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਅਤੇ ਕੁਝ ਹੋਰ ਪੱਤਰਕਾਰ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਸੁਰਜੀਤ ਸਿੰਘ ਦੀ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ। ਪਰ ਪੁਲਿਸ ਅਫਸਰਾਂ ਅਤੇ ਪੰਜਾਬ ਸਰਕਾਰ ਨੇ ਕਥਿਤ ਤੌਰ ਤੇ ਬਾਕੀ ਮੀਡੀਆ 'ਚ ਇਸ ਖਬਰ ਨੂੰ ਪ੍ਰਸਾਰਿਤ ਹੋਣ ਤੋਂ ਰੋਕਣ ਲਈ ਪ੍ਰਬੰਧ ਕਰ ਲਏ। ਸਿਰਫ Dayandnightnews ਨੇ ਇਸ ਖਬਰ ਨੂੰ ਪ੍ਰਸਾਰਿਤ ਕੀਤਾ ਅਤੇ ਇਸ ਤੇ ਲਗਾਤਾਰ ਨਜ਼ਰ ਬਣਾਈ ਰੱਖੀ। ਸੁਰਜੀਤ ਸਿੰਘ ਉਰਫ ਬਾਜ਼ੀਗਰ, ਜਿਸ ਨੂੰ ਕਿ ਇੱਕ ਆਮ ਮੁਖਬਰ ਦੇ ਤੌਰ ਤੇ ਕਾਰਗੁਜ਼ਾਰੀ ਦਿਖਾਉਣ ਬਦਲੇ ਪੁਲਿਸ 'ਚ ਇੱਕ ਸਿਪਾਹੀ ਭਰਤੀ ਕੀਤਾ ਗਿਆ ਸੀ ਅਤੇ ਬਾਅਦ 'ਚ ਉਸ ਨੂੰ ਸਿਪਾਹੀ ਤੋਂ ਤਰੱਕੀ ਦੇ ਕੇ ਥਾਣਾ ਮਹਿਤਾ ਦਾ SHO ਲਾ ਦਿੱਤਾ ਗਿਆ। ਇਹ ਸਭ ਉਸ ਨੂੰ ਕਥਿਤ ਪੁਲਿਸ ਮੁਕਾਬਲਿਆਂ 'ਚ ਕਾਰਗੁਜ਼ਾਰੀ ਦਿਖਾਉਣ ਬਦਲੇ ਇਨਾਮ 'ਚ ਦਿੱਤਾ ਗਿਆ। ਇਹ ਗੱਲ ਸੁਰਜੀਤ ਸਿੰਘ ਖੁਦ ਮੰਨਦਾ ਹੈ।
ਪਰਮਜੀਤ ਗਿੱਲ ਸਾਹਿਬ ਨੇ ਭਰਤੀ ਕੀਤਾ ਮੈਨੂੰ। ਉਸ ਤੋਂ ਬਾਅਦ ਮੈਂ 99 'ਚ ਟ੍ਰੇਨਿੰਗ ਤੇ ਚਲ ਗਿਆ, 90 ਟ੍ਰੇਨਿੰਗ ਕਰ ਗਿਆ। ਆਉਂਦੇ ਮੈਨੂੰ 2 ਮਹੀਨੇ ਮੈਂ ਜਾਂ 1 ਮਹੀਨਾ SHO ਨਾਲ ਰਿਹਾ, ਯਾਦ ਨਹੀਂ ਮੈਨੂੰ ਪੂਰਾ ਇਸ ਵੇਲੇ। ਉਸ ਤੋਂ ਬਾਅਦ ਮੈਨੂੰ ਜਿਹੜੇ SHO ਨਾਲ ਮੈਂ ਗਨਮੈਨ ਸਰਬਜੀਤ ਪੰਧੇਰ SP retire ਹੋ ਗਏ, ਉਹਨਾਂ ਜਿਹਨਾਂ ਨਾਲ ਮੈਂ ਗਨਮੈਨ ਸੀ ਉਹਨਾਂ ਨੂੰ ਪੁੱਟ ਕੇ ਮੈਨੂੰ SHO ਲਾ ਦਿੱਤਾ। ਇੱਕ ਇੰਸਪੈਕਟਰ ਮੇਰੇ ਨਾਲ ਚੌਂਕੀ ਇੰਚਾਰਜ ਲਾ ਦਿੱਤਾ ਤੇ ਇੱਕ ਇਹਨਾਂ ਨੂੰ ਚੌਂਕੀ ਇੰਚਾਰਜ ਲਾ ਦਿੱਤਾ।
ਖਾੜਕੂਵਾਦ ਦੇ ਦੌਰਾਨ ਬਹੁਤ ਸਾਰੇ ਪੁਲਿਸ ਮੁਕਾਬਲੇ ਅਜਿਹੇ ਹੋਏ ਜਿਨ੍ਹਾਂ ਬਾਰੇ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਕੋਈ ਸਧਾਰਨ ਬੰਦਾ ਵੀ ਕਿਸੇ FIR ਦੀ ਲਿਖਤ ਤੋਂ ਇਹ ਅਨੁਮਾਨ ਸਹਿਜੇ ਹੀ ਲਾ ਸਕਦਾ ਹੈ ਕਿ ਪੁਲਿਸ ਮੁਕਾਬਲਾ ਸਹੀ ਹੈ ਜਾਂ ਝੂਠਾ। ਅਸਲ ਮੁਕਾਬਲਿਆਂ 'ਚ ਘਟਨਾ ਵਾਲੀ ਥਾਂ ਦਾ ਦ੍ਰਿਸ਼ ਦੇਖ ਕੇ ਦੋਵਾਂ ਧਿਰਾਂ ਦੇ ਹੋਏ ਨੁਕਸਾਨ ਅਤੇ ਮੌਕੇ ਦੇ ਗਵਾਹਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਇਸ 'ਚ ਕੁਝ ਵੀ ਝੂਠ ਨਹੀਂ ਹੈ, ਕਿਉਂਕਿ ਅਜਿਹੇ ਮੁਕਾਬਲਿਆਂ 'ਚ ਪੁਲਿਸ ਵਾਲੀ ਧਿਰ ਦਾ ਵੀ ਨੁਕਸਾਨ ਹੁੰਦਾ ਸੀ, ਜਦਕਿ ਝੂਠੇ ਮੁਕਾਬਲਿਆਂ 'ਚ ਖਾੜਕੂਆਂ ਦੇ ਕੋਲ ਖਤਰਨਾਕ ਹਥਿਆਰ ਅਤੇ ਭਾਰੀ ਮਾਤਰਾ 'ਚ ਗੋਲੀ ਸਿੱਕਾ ਹੋਣ ਦੇ ਬਾਵਜੂਦ ਦੂਜੀ ਧਿਰ ਦਾ ਕੋਈ ਨੁਕਸਾਨ ਨਹੀਂ ਹੁੰਦਾ। ਪੰਜਾਬ 'ਚ ਹੋਏ ਅਤੇ ਬਣਾਏ ਗਏ ਮੁਕਾਬਲਿਆਂ ਦੇ ਕਈ ਦ੍ਰਿਸ਼ਟੀਕੋਣ ਨੇ। ਅਸਲ ਪੁਲਿਸ ਮੁਕਾਬਲਿਆਂ ਦੇ ਨਾਲ-ਨਾਲ ਝੂਠੇ ਪੁਲਿਸ ਮੁਕਾਬਲਿਆਂ ਦੀ ਜਦੋਂ ਗੱਲ ਚੱਲਦੀ ਹੈ ਤਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਬੇਗੁਨਾਹ ਬੰਦਿਆਂ ਵਾਲੇ ਮਾਮਲਿਆਂ 'ਚ ਹੀ ਆਮ ਬੰਦੇ ਦਾ ਧਿਆਨ ਜਾਂਦਾ ਹੈ। ਪਰ ਧਿਆਨ ਦੇਣ ਵਾਲੀ ਗੱਲ ਇੱਕ ਹੋਰ ਵੀ ਹੈ ਕਿ ਕਈ ਕੇਸਾਂ 'ਚ ਕਤਲਾਂ, ਲੁੱਟਮਾਰ ਅਤੇ ਹੋਰਨਾਂ ਕਾਰਵਾਈਆਂ 'ਚ ਸ਼ਾਮਲ ਰਹੇ ਅਪਰਾਧੀਆਂ ਨੂੰ ਵੀ ਝੂਠੇ ਮੁਕਾਬਲਿਆਂ 'ਚ ਮਾਰਿਆ ਗਿਆ। ਪਰ ਇਸ ਦਾ ਅਰਥ ਇਹ ਬਿਲਕੁਲ ਨਹੀਂ ਬਣਦਾ ਕਿ ਜੇਕਰ ਕੋਈ ਅਪਰਾਧ ਕਰਨ ਵਾਲਾ ਬੰਦਾ ਫੜਿਆ ਜਾਂਦਾ ਤਾਂ ਉਸ ਨੂੰ ਕਾਨੂੰਨੀ ਪੱਖ ਰੱਖਣ ਦੀ ਜਿਹੜੀ ਵਿਵਸਥਾ ਸੰਵਿਧਾਨ 'ਚ ਮਿਲੀ ਹੋਈ ਹੈ ਉਹ ਨਾ ਦੇ ਕੇ ਪੁਲਿਸ ਆਪਣੇ ਪੱਧਰ ਤੇ ਹੀ ਉਸ ਨੂੰ ਸਜ਼ਾ ਸੁਣਾ ਦੇਵੇ। ਪੁਲਿਸ ਨੇ ਬਹੁਤ ਸਾਰੇ ਮਾਮਲਿਆਂ 'ਚ ਇਵੇਂ ਹੀ ਕੀਤਾ। ਐਸੇ ਤਰ੍ਹਾਂ ਕਈ ਕੇਸਾਂ 'ਚ ਪੁਲਿਸ ਵੱਲੋਂ ਮਾਰੇ ਗਏ ਕੁਝ ਲੋਕ ਸ਼ਾਇਦ ਬਿਲਕੁਲ ਬੇਕਸੂਰ ਸਨ।
ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਮੈਨੂੰ ਮੌਕਾ ਮਿਲਿਆ CBI court ਦੇ ਵਿੱਚ, ਪੰਜਾਬ ਦੀ CBI court ਪਟਿਆਲੇ ਹੋਣ ਕਰਕੇ ਬਹੁਤ ਸਾਰੇ ਕੇਸਾਂ ਦੀ ਕੋਰਟ ਦੇ ਵਿੱਚ ਪੈਰਵੀ ਕਰਨ ਦਾ, ਮੈਂ ਦੇਖਿਆ ਕਿ ਬਹੁਤ ਸਾਰੇ ਇਨਸਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਤਾਂ ਮਾਰੇ ਗਏ, ਉਹਨਾਂ ਦੇ ਵਿੱਚ ਬਹੁਤ ਘੱਟ ਉਹ ਸੀ ਜਿਹੜੇ ਬੰਦੇ ਕਿਸੇ ਖਾਸ ਟੈਰਰਿਜ਼ਮ ਐਕਟੀਵਿਟੀ ਦੇ ਵਿੱਚ ਇਨਵੋਲਵ ਸੀ। ਬਹੁਤ ਸਾਰੇ ਤਾਂ ਐਸੇ ਮਾਰੇ ਗਏ ਜਿਹੜੇ ਨਿਰਦੋਸ਼ ਸੀ, ਹਮਦਰਦ ਸੀ, ਜਿਨ੍ਹਾਂ ਵਿਚਾਰਿਆਂ ਨੇ ਸਿਰਫ ਇਨਸਾਫ ਲਈ ਗੱਲ ਕੀਤੀ, ਹਿਊਮਨ ਰਾਈਟਸ ਲਈ ਗੱਲ ਕੀਤੀ। ਬਹੁਤ ਸਾਰੇ ਵਕੀਲ, ਜਿਨ੍ਹਾਂ 4-5 ਵਕੀਲਾਂ ਸਾਡਾ ਅੱਜ ਤੱਕ ਨਹੀਂ ਪਤਾ ਲੱਗ ਰਿਹਾ ਕਿ ਉਹਨੂੰ ਚੱਕਣ ਤੋਂ ਬਾਅਦ ਉਹਨਾਂ ਨਾਲ ਕੀ ਕੀਤਾ।
ਇਹ ਸਤਵੰਤ ਸਿੰਘ ਉਰਫ ਮਾਣਕ ਹੈ, ਜਿਹੜਾ ਕਿਸੇ ਵੇਲੇ ਪੰਜਾਬ ਪੁਲਿਸ 'ਚ ਸਿਪਾਹੀ ਦੇ ਤੌਰ ਤੇ ਸੇਵਾ ਕਰਦਾ ਸੀ। ਇਸ ਸ਼ਖਸ ਨੇ ਵੀ ਸੁਰਜੀਤ ਸਿੰਘ ਵਾਂਗ ਕਬੂਲ ਕੀਤਾ ਕਿ ਉਹ ਕਈ ਝੂਠੇ ਮੁਕਾਬਲਿਆਂ ਦਾ ਮੌਕੇ ਦਾ ਗਵਾਹ ਹੈ। ਇਸ ਦੀ ਜ਼ੁਬਾਨੀ ਸੁਣੋ ਕਿ ਇਹ ਪੁਲਿਸ ਦੀਆਂ ਵਧੀਕੀਆਂ ਦਾ ਕਿਵੇਂ ਸ਼ਿਕਾਰ ਬਣਿਆ।
ਇਹ ਤੁਸੀਂ ਕਿੱਥੇ ਤੈਨਾਤ ਸੀਗੇ?
ਮੈਂ ਮੋਗਾ ਸੀ ਸਟਾਫ।
ਅੱਛਾ, ਤੇ ਕਿੰਨੇ ਮੁਕਾਬਲੇ ਤੁਸੀਂ ਜਿਹੜੇ ਕਿੰਨੇ ਸਮੇਂ ਦੌਰਾਨ ਦੇਖੇ ਆ ਸਾਰੇ?
ਇੱਕ 91 11ਵੇਂ ਮਹੀਨੇ ਤੋਂ 92 ਤੱਕ, 93 ਤੱਕ, ਮਤਲਬ 12/3/93 ਤੱਕ ਜਦੋਂ ਮੇਰੇ 'ਤੇ ਕੇਸ ਪਾਇਆ, ਉਦੋਂ ਤੱਕ ਮੈਂ 14 15 ਦੇਖੇ, 10 ਦਾ ਕੋਰਟ 'ਚ ਕੇਸ ਚੱਲ ਰਿਹਾ।
ਅੱਛਾ, ਕੀ ਮੁਕਾਬਲੇ ਕਿ ਤੁਹਾਡੇ ਤੇ ਜਿਹੜਾ ਕੇਸ ਕੀ ਪਾਇਆ ਇਹਨਾਂ ਨੇ?
ਕੇਸ ਮੇਰੇ 'ਤੇ ਇਹਨੇ 25 54 59, 307 ਵੀ ਸਾਡੇ ਨਾਲ ਮੁਕਾਬਲਾ ਕੀਤਾ ਤੇ 82 ਖੋਹ ਵੀ ਖੋਹਾਂ ਕਰਦਾ ਸੀ। ਇਹ ਕੇਸ ਪਾ ਕੇ ਮੈਨੂੰ ਜੇਲ੍ਹ ਭੇਜਤਾ ਜੀ।
ਤੇ ਕੀ ਕਿਹਨੇ ਪਾਇਆ ਤੁਹਾਡੇ ਤੇ ਸਾਰਾ?
ਇਹ ਮੇਰੇ 'ਤੇ ਪਾਇਆ ਬਚਨ ਸਿੰਘ ਰੰਧਾਵਾ ਤੇ ਇੰਸਪੈਕਟਰ ਭੁਪਿੰਦਰ ਸਿੰਘ, ਹਰਦਿਆਲ ਸਿੰਘ ਮੱਲੀ ਤੇ ਸਬ ਇੰਸਪੈਕਟਰ ਸਰਜੀਤ ਸਿੰਘ, ਇਹਨਾਂ ਨੇ ਪਾਇਆ। ਤੇ ਜੋਰਾ ਸਿੰਘ ਠੇਕੇਦਾਰ ਜਿਹੜਾ ਇਹ ਪੁਲਿਸ ਦਾ ਸਮਗਲਰ ਸੀ, ਪੁਲਿਸ ਨਾਲ ਮਿਕਸ ਸੀ, ਉਹਨਾਂ ਨੇ ਉਹਦੇ ਕਹਿਣ 'ਤੇ ਪਾਏ ਆ। ਤੇ ਪਾਏ ਆ ਬਖਸ਼ੀ ਰਾਮ ਜਿਹੜਾ ਉਸ ਟਾਈਮ DIG ਸੀਗਾ ਤੇ SPD Surjit Singh, ਉਹ ਮਹੀਨਾ ਲੈ ਕੇ ਦਿੰਦਾ ਸੀਗਾ ਇਹਨਾਂ ਨੂੰ। ਇਹ ਦੁੱਖ ਨਾ ਪਾਏ ਵੀ ਇਹ ਸ਼ੋਅ ਕਰ ਦੂਗਾ ਵੀ ਇਹ ਸਮਗਲਰਾਂ ਤੋਂ ਪੈਸੇ ਲੈਂਦੇ।
ਤਾਂ ਅਸੀਂ ਦੇਖਿਆ ਕਿ ਕਿਵੇਂ ਪੰਜਾਬ ਪੁਲਿਸ ਦੇ ਹੀ ਇੱਕ ਮੌਜੂਦਾ ਸਬ ਇੰਸਪੈਕਟਰ ਅਤੇ ਇੱਕ ਬਰਖਾਸਤ ਕੀਤੇ ਹੋਏ ਸਿਪਾਹੀ ਨੇ ਇਹ ਖੁਲਾਸਾ ਕੀਤਾ ਕਿ ਉਹ ਖਾੜਕੂਵਾਦ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਬਣਾਏ ਗਏ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਮੌਕੇ ਦੇ ਗਵਾਹ ਨੇ। ਡੇ ਐਂਡ ਨਾਈਟ ਨੇ ਉਹਨਾਂ ਸਾਰੇ ਪੁਲਿਸ ਮੁਕਾਬਲਿਆਂ ਜਿਨ੍ਹਾਂ ਬਾਰੇ ਸੁਰਜੀਤ ਸਿੰਘ ਜਾਂ ਸਤਵੰਤ ਸਿੰਘ ਮਾਣਕ ਨੇ ਜ਼ਿਕਰ ਕੀਤਾ ਹੈ, ਵਿੱਚੋਂ ਕੁਝ ਇੱਕ ਦੇ ਪੀੜਤਾਂ ਨੂੰ ਮਿਲ ਕੇ ਅਸਲੀਅਤ ਦਾ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖਦੇ ਹਾਂ ਕਿ ਜਿਹੜੇ ਮਾਮਲਿਆਂ ਦਾ ਖੁਲਾਸਾ ਕੀਤਾ ਗਿਆ ਉਹਨਾਂ ਦੇ ਪੀੜਤਾਂ ਦਾ ਕੀ ਕਹਿਣਾ ਹੈ ਅਤੇ ਉਹ ਅਦਾਲਤਾਂ ਨੂੰ ਕੀ ਫਰਿਆਦ ਕਰਦੇ ਨੇ।
ਇਹ ਤਾਂ ਬੜੇ ਸੋਹਣੇ ਆਪਣੇ ਘਰੇ ਬੈਠੇ ਸੀ, ਘਰ ਹੀ ਸਮਝੋ ਵੀ ਆਪਣੇ ਜਦੋਂ ਡੇਰੇ ਤੇ ਬੈਠੇ ਸੀ। ਡੇਰੇ ਤੋਂ ਇਹ ਜਦੋਂ ਉਹਨਾਂ ਨੇ ਪੁਲਿਸ ਵੇਖੀ ਆ, ਇਹ ਭੱਜ ਗਏ ਆ। ਭੱਜ ਗਏ ਮਤਲਬ ਇਹਨਾਂ ਕੋਲ ਹਥਿਆਰ ਹਥਿਊਰ ਕੋਈ ਨਹੀਂ, ਭੱਜ ਗਏ। ਜਾ ਕੇ ਤੇ ਮੁੜ ਕੇ ਉੱਪਰ ਬੱਗੇ ਦਾ ਮਤਲਬ ਖਾ ਲਿਆ, ਉਹਦੇ ਵਿੱਚ ਬਹਿ ਗਏ ਆ। ਤੇ ਉੱਥੇ ਜਾ ਕੇ ਬੰਦਿਆਂ ਨੂੰ ਦਬਕੇ ਮਾਰਦੇ ਆ ਵੀ ਇੱਧਰ ਨੂੰ ਕੋਈ ਬੰਦਾ ਭੱਜਾ, ਤੁਹਾਡੇ ਵਿੱਚ ਬੰਦਾ। ਇਹਨਾਂ ਨੇ ਕਿਤੇ ਸਿਰ ਚੁੱਕ ਕੇ ਤਾਂ ਵੇਖ ਲਿਆ। ਜਦੋਂ ਇਹਨਾਂ ਨੇ ਵੇਖਿਆ ਤੇ ਉਹਨਾਂ ਕਿਹਾ ਵੀ ਉਹ ਬੰਦਾ ਜੋ ਜਿਹੜਾ ਭੱਜਾ। ਇਹਨਾਂ ਜਿੰਦਾ ਭਾਜੀ ਫੜ ਲਿਆ, ਫੜ ਕੇ ਮੁੜ ਕੇ ਇਹਨੂੰ ਮਹਿਤੇ ਲੈ ਗਏ ਆ। ਮਹਿਤੇ ਲੈ ਗਏ। ਜਦੋਂ ਸਾਨੂੰ ਪਤਾ ਲੱਗਾ, ਸਾਨੂੰ ਕਿਸੇ ਨੇ ਦੱਸਿਆ ਵੀ ਉਹਨੂੰ ਫੜ ਕੇ ਲੈ ਗਏ, ਅਸੀਂ ਚਲੋ ਨੱਠ ਭੱਜ ਗਏ, ਸੋ ਚਲੋ ਸਰਪੰਚਾਂ ਸਰਪੰਚਾਂ ਨਾਲ ਅਸੀਂ ਗਏ ਆ। ਤੇ ਮੁੜ ਕੇ ਇਹਨਾਂ ਨੇ 1 ਵਜੇ ਲਿਆਂਦਾ ਵਾ, ਲਿਆ ਕੇ ਕਮਾਦ ਦੇ ਵਿੱਚ, ਛੋਟੇ ਪਿੰਡ ਦੇ ਵਿੱਚ ਕਮਾਦ ਸਾਡਾ ਵੀ ਮਤਲਬ ਪਿੰਡ ਆ ਛੋਟਾ ਪਿੰਡ, ਦੋ ਪਿੰਡ ਸਾਨੂੰ ਪੈਂਦੇ ਆ। ਉੱਥੇ ਨਾ ਇੱਕ ਬੰਦਾ ਨਾਲ ਹੋਰ ਲਿਆਂਦਾ, ਉਹਦਾ ਨਹੀਂ ਸਾਨੂੰ ਪਤਾ ਵੀ ਕੌਣ ਆ ਤੇ ਕੌਣ ਨਹੀਂ। ਇਹਨਾਂ ਨੇ ਉੱਥੇ ਮੁਕਾਬਲਾ ਬਣਾ ਕੇ ਤੇ 5 ਵਜੇ ਮੁੜ ਕੇ ਲੈ ਗਏ ਆ।
ਸੰਨ 93 ਦੀ ਗੱਲ ਆ। ਅੱਜ ਕਿੰਨੇ ਸਾਲ ਹੋ ਗਏ ਆ।
20 ਸਾਲ ਹੋ ਗਏ ਆ। ਮਤਲਬ ਉਹਨਾਂ ਉਸ ਮਾਹੌਲ ਦਾ ਤੇ ਇਸ ਮਾਹੌਲ ਦਾ ਬੜਾ ਫਰਕ ਆ। ਹੁਣ ਤਾਂ ਆਪਾਂ ਕਿਸੇ ਨੂੰ ਗਲਤ ਨੂੰ ਗਲਤ ਕਹਿ ਸਕਦੇ ਹਾਂ, ਉਦੋਂ ਕਿਸੇ ਗਲਤ ਨੂੰ ਵੀ ਗਲਤ ਨਹੀਂ ਸੀ ਕਿਹਾ ਜਾਂਦਾ, ਕਿਉਂਕਿ ਉਦੋਂ ਅਫਸਰਾਂ ਦਾ ਇੰਨਾ ਜ਼ੋਰ ਸੀਗਾ, ਸਰਕਾਰ ਦਾ ਇੰਨਾ ਜ਼ੋਰ ਸੀਗਾ। ਇਹਨਾਂ ਨੇ ਬੇਦੋਸ਼ੀਆਂ ਨੇ ਫੜਿਆ, ਸਾਨੂੰ ਫੜਿਆ, ਸਾਡੇ ਨਾਨਕਿਆਂ ਨੂੰ ਵੀ ਫੜਿਆ, ਸਾਰਿਆਂ ਨੂੰ ਫੜ ਕੇ ਕੁੱਟਮਾਰ ਕੀਤੀ, ਉਹਨੂੰ ਬਰਾਮਦ ਕੀਤਾ ਇਹਨਾਂ ਨੇ, ਨਿਹੱਥਿਆਂ ਨੂੰ ਕੀਤਾ ਵਾ, ਉੱਥੋਂ ਫੜ ਕੇ ਲਿਆਣ ਕੇ ਸਾਨੂੰ ਇਹਨਾਂ ਨੇ ਆਪਣੇ ਰੱਖਿਆ ਵਾ ਹਿਰਾਸਤ ਦੇ ਵਿੱਚ। ਉਹਨਾਂ ਨੂੰ ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ। ਕੁਛ ਦਿਨਾਂ ਬਾਅਦ ਸਾਨੂੰ ਨਹੀਂ ਪਤਾ ਲੱਗਾ ਵੀ ਕਿੰਨੇ ਦਿਨ ਸੀ ਉਦੋਂ, ਕਿੰਨੇ ਨਹੀਂ। ਸਾਨੂੰ ਉਦੋਂ ਬਾਹਰ ਆਇਆਂ ਤੋਂ ਪਤਾ ਲੱਗਾ ਵੀ ਉਹਨਾਂ ਦਾ ਮੁਕਾਬਲਾ ਬਣਾ ਦਿੱਤਾ ਇਹਨਾਂ ਨੇ। ਮੁਕਾਬਲਾ ਜਿਹੜਾ ਫੜਿਆ ਇਹਨਾਂ ਨੇ ਜਲੰਧਰੋਂ ਆ ਤੇ ਮੁਕਾਬਲਾ ਸਾਡੇ ਪਿੰਡ ਖੱਬਿਆਂ ਦੇ ਵਿੱਚ ਆਣ ਕੇ ਬਣਾਇਆ ਆ, ਟਕਾਪੁਰ ਵਾਲੀ ਸੜਕ ਦੇ ਉੱਤੇ।
ਹੋਇਆ ਸਾਹਿਬ ਜੀ ਇੱਦਾਂ ਮਨੇਰੇ ਘੇਰਾ ਪਿਆ ਜੀ ਪਿੰਡ ਦੇ ਵਿੱਚ। ਅਸੀਂ ਸੁੱਤੇ ਕੋਠਿਆਂ 'ਤੇ ਸਾਰੇ ਜਣੇ, ਅਸੀਂ ਨਿੱਕੇ ਨਿੱਕੇ ਛੋਟੇ ਉਦੋਂ। ਘੇਰਾ ਪਿਆ ਅਤੇ ਮਨੇਰੇ ਉਹਨਾਂ ਨੇ ਚਾਰ ਚੁਫੇਰਾ ਪਿੰਡ ਦਾ ਫੌਜ ਨਾਲ ਹੀ ਵਲ ਲਿਆ। ਫੌਜ ਦਾ ਵਲ ਲਿਆ ਅਤੇ ਮੁੜ ਕੇ ਹੱਥ ਕਹਿੰਦੇ ਹੱਥ ਦਿਖਾਓ ਆਪਣੇ। ਹੱਥ ਦਿਖਾਉਂਦੇ ਜਦੋਂ ਉਹਦੀ ਵੇਖਿਆ ਉਹਨੂੰ ਵੀ ਆਹ ਬੰਦਾ ਵਾ, ਹੈਂ, ਉਹਨਾਂ ਫੜ ਕੇ ਅਤੇ ਮੁੜ ਕੇ ਲੈ ਗਏ ਆਪਣੇ ਮਹਿਤੇ ਮਾਲ ਆਪਣੇ ਮੰਡੀ 'ਚ। ਉੱਥੇ ਕੁੱਟ ਕੁੱਟ ਉਹਨੂੰ ਵੀ ਪੂਰਾ ਕਰਤਾ, ਚੱਡੇ ਚੁੱਡੇ ਪਾੜ ਤੇ ਕੋਠੇ ਤੋਂ ਲਾਹ ਕੇ।
14 ਤਰੀਕ ਨੂੰ ਉੱਥੋਂ ਟਾਟਾ ਤੋਂ ਲਿਆਏ, ਪਟਨਾ ਤੋਂ ਨਹੀਂ, ਟਾਟਾ ਤੋਂ ਲਿਆਏ ਹਵਾਈ ਜਹਾਜ਼ ਦੇ ਰਾਹੀਂ। ਇੱਥੇ ਪਹੁੰਚੇ। 5 ਦਿਨ ਦੇ ਵਕਫੇ 'ਚ 19 ਨੂੰ ਉਹਨੂੰ ਸ਼ਹੀਦ ਕਰਤਾ ਇਹਨਾਂ ਨੇ, ਔਰ ਕੀਤਾ ਮਾਲ ਮੰਡੀ 'ਚ ਸ਼ਹੀਦ ਕੀਤਾ। 3 ਦਿਨ ਜਿਹੜਾ ਅੰਦਰ ਇੱਕ ਪੁਲਿਸ ਵਾਲਾ ਬੰਦਾ ਰੱਬ ਦੇ ਭੈ ਵਾਲਾ ਸੀ, ਉਹਨੇ ਬਾਅਦ 'ਚ ਦੱਸਿਆ ਕਿ ਜਦੋਂ ਉਹਨੂੰ ਬੇਹੋਸ਼ ਕਰਕੇ ਮਾਰ ਕੁੱਟ ਕੇ ਸੁੱਟ ਦਿੰਦੇ ਸੀ ਨਾ, ਤੇ ਜਦੋਂ ਉਹਨੂੰ ਹੋਸ਼ ਆਉਂਦੀ ਨਾ, ਉਦੋਂ ਆਂਹਦਾ ਸੀ ਧੰਨ ਵਾਹਿਗੁਰੂ। ਕਹਿੰਦਾ ਉਹਦਾ ਹੌਸਲਾ ਵੇਖਿਆ, ਧੰਨ ਵਾਹਿਗੁਰੂ। ਫਿਰ ਇਹਨਾਂ ਨੇ 3 ਦਿਨ, ਜਦੋਂ 3 ਦਿਨ ਕਿਸੇ ਗੱਲ ਤੇ ਉਹਦੇ ਕੋਲ ਕੋਈ ਚੀਜ਼ ਉਹਦੇ ਕੋਲ ਲੱਭੀ ਨਹੀਂ, ਫਿਰ ਉਹਦੇ ਸਲਾਖਾਂ ਤੱਤੀਆਂ ਕਰਕੇ ਉਹਦੇ ਪੇਟ 'ਚ ਮਾਰੀਆਂ, ਉਹਦੇ ਨਾਲ ਮੇਰਾ ਭਰਾ ਗਿਆ। ਇੱਥੇ ਤੇ ਨਾ ਗੱਗੜ ਭਾਣੇ ਪੇਪਰਾਂ ਦੇ ਵਿੱਚ ਤੁਸੀਂ ਪੜ੍ਹ ਕੇ ਵੇਖੋ, ਇੱਕ ਥਾਂ ਡੇਅਰੀ ਵਾਲੇ ਬਣਾਇਆ ਕਿ ਡੇਅਰੀ ਵਾਲੇ ਟਰੱਕ ਸੀਗਾ, ਟਰੱਕ ਦੇ ਥੱਲੇ ਆ ਗਿਆ। ਦੂਸਰੇ ਪੇਪਰ 'ਚ ਗੱਗੜ ਭਾਣੇ, ਉਹ ਸਾਰੀਆਂ ਬਣਾਵਟਾਂ ਸੀਗੀਆਂ। ਗੱਗੜ ਭਾਣੇ ਇਹਨਾਂ ਨੇ ਟਰੱਕ ਥੱਲੇ, ਮਹਿਤਾ ਥਾਣਾ ਸੀ ਸਾਡਾ ਉਦੋਂ, ਗੱਗੜ ਭਾਣੇ ਇਹਨਾਂ ਨੇ ਬਣਾਵਟ ਬਣਾਈ, ਉਹਦੀ ਲਾਸ਼ ਥੱਲੇ ਵਿਛਾ ਕੇ ਉੱਤੋਂ ਹੀ ਟਰੱਕ ਲੰਘਾਇਆ।
ਜਿਹੜਾ ਮਸਲਾ ਉਹ ਮੈਂ ਗੱਲ ਨਹੀਂ ਕਰ ਸਕਦੀ ਜੋ ਹੋ ਗਿਆ ਸੀ ਮੇਰੇ ਨਾਲ। ਬਾਕੀ ਜੋ ਮੇਰੀ ਧੀ ਨਾਲ ਹੋਇਆ ਨਾ, ਉਹ ਮੈਂ ਬਰਦਾਸ਼ਤ ਅੱਜ ਤੱਕ ਨਹੀਂ ਕਰਦੀ। ਅੱਜ ਤੱਕ ਮੇਰੀ ਧੀ ਮੇਰੇ ਸਾਹਮਣੇ ਜਦੋਂ ਆਉਂਦੀ ਹੈ ਤਾਂ ਮੈਂ ਉਹਦੇ ਸਾਹਮਣੇ ਬੋਲ ਨਹੀਂ ਸਕਦੀ, ਜਦੋਂ ਇਕੱਲੀ ਆਉਂਦੀ ਹੈ। ਕਿ ਮੇਰੀ ਧੀ ਦੇ ਵਿਆਹ ਨੂੰ 1.5 ਸਾਲ ਹੋਇਆ ਸੀ, ਇੱਕ ਉਹਦਾ ਬੱਚਾ ਹੋ ਗਿਆ, ਮੈਨੂੰ ਬੇਟਾ ਹੋ ਗਿਆ, ਉਹਦੇ ਸਿਰ ਤੇ ਅੱਜ ਤੱਕ ਉਹ ਤੁਰੀ ਫਿਰਦੀ ਆ। ਤੇ ਜਿਸ ਬੱਚੀ ਦਾ ਅੱਖਾਂ ਦੇ ਸਾਹਮਣੇ 20-22 ਸਾਲ ਦੀ ਲੜਕੀ ਦਾ ਪਤੀ ਮਰ ਜਾਏ, ਉਹਦੀ ਕੀ ਜ਼ਿੰਦਗੀ ਰਹਿ ਜਾਂਦੀ ਤੇ ਉਹਦੀ ਮਾਂ ਫਿਰ ਕੀ ਸੋਚਦੀ ਆ? ਇਹਦੇ ਬਾਰੇ ਮੈਂ ਕੀ ਕਹਿ ਸਕਦੀ। ਬਾਕੀ ਜਿਹੜੇ ਮੇਰੇ ਪੁੱਤ ਚਲ ਗਿਆ, ਮੇਰਾ ਭਰਾ ਚਲ ਗਿਆ, ਜਿਨ੍ਹਾਂ ਤੋਂ ਬਿਨਾਂ ਅਸੀਂ ਕਹਿੰਦੇ ਹਾਂ ਅਸੀਂ ਤੁਹਾਨੂੰ ਤੋਂ ਬਗੈਰ ਰਹਿ ਨਹੀਂ ਸਕਦੇ, ਤੁਹਾਨੂੰ ਵੇਖੇ ਤੋਂ ਬਗੈਰ ਘੜੀ ਨਹੀਂ ਲੰਘਦੀ, ਉਹ ਚਲ ਗਏ ਤੇ ਮੈਂ ਉਹਨਾਂ ਬਾਰੇ ਮੇਰਾ ਜਿਹੜਾ ਦਿਲ ਹੈ ਪੱਥਰ ਹੋ ਗਿਆ।
ਮਨ ਇੰਨਾ ਖੋਲਦਾ। ਹਾਂ, ਜਿੱਦਣ ਦਾ ਮੈਂ ਪਹਿਲੇ ਦਿਨ ਇਹਨੂੰ ਵੇਖਿਆ ਨਾ, ਮੇਰਾ ਉਦਣ ਦਾ ਹੀ ਮਨ ਖੋਲਿਆ ਕਿ ਇਹ ਉਹ ਬੰਦਾ ਆ ਗਿਆ ਆ ਜਿਹੜਾ ਮੰਮੀ ਨੂੰ ਲੈ ਕੇ ਗਿਆ ਸੀ। ਤੇ ਜਦੋਂ 4 ਦਿਨ ਫਿਰ ਬੰਦ ਹੋਈ, ਫਿਰ ਮਨ 'ਚ ਸ਼ਾਂਤੀ ਜਿਹੀ ਹੋ ਗਈ, ਚਲੋ ਪਤਾ ਨਹੀਂ ਕੀ ਬਣਿਆ ਇਹਦੇ ਨਾਲ, ਕੀ ਨਹੀਂ ਬਣਿਆ। ਤਾਂ ਕੱਲ੍ਹ ਦੀ ਫਿਰ ਖਬਰ ਆਈ ਆ ਤਾਂ ਫਿਰ ਮਨ 'ਚ ਹੌਲ ਜਿਹੇ ਉੱਠਦੇ ਆ ਕਿ ਇਹ ਹਜੇ ਵੀ ਇਹਦੀ ਤੁਰਿਆ ਫਿਰਦਾ ਉੱਦਾਂ ਹੀ। ਇਹ ਤੋਂ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ। ਹੈਂ, ਅੱਜ ਇਹਨੂੰ ਆਪਣੇ ਮਤਲਬ ਕਿ ਇਹਨੂੰ ਆਪਣਾ ਡਰ ਪਿਆ ਆਪਣੇ ਪਰਿਵਾਰ ਦਾ ਕਿ ਮੇਰੇ ਪਰਿਵਾਰ ਨੂੰ ਖਤਰਾ, ਅਤੇ ਅੱਜ ਇਹਨੇ ਮੈਂ ਕੀ ਇਹਨੇ ਖੁਲਾਸਾ ਕੀਤਾ। ਅਤੇ ਜੇ ਇਹੋ ਆਪਣੇ ਪਹਿਲਾਂ ਹੀ ਡਰ ਰੱਖਦਾ ਕਿ ਕਿਸੇ ਦਾ ਪਰਿਵਾਰ ਨਾ ਖਰਾਬ ਕਰਦਾ। ਕਈ ਕਿੰਨੇ ਘਰ ਬਰਬਾਦ ਇਹਨੇ ਕੀਤੇ ਆ।
ਹਾਂਜੀ, ਸਾਨੂੰ ਅਜੇ ਵੀ ਉਡੀਕ, ਇਸੇ ਉਡੀਕ ਨਾਲ ਅਸੀਂ ਆਏ ਹਾਂ ਕਿ ਸਾਨੂੰ ਥੋੜ੍ਹਾ ਬਹੁਤਾ ਅਸੀਂ ਮਾਂ ਪਿਓ ਤੋਂ ਬਗੈਰ ਇੰਨਾ ਚਿਰ ਗੁਜ਼ਾਰਾ ਕੀਤਾ, ਅਸੀਂ ਤਾਂ ਕਹਿੰਦੇ ਕਿ ਥੋੜ੍ਹਾ ਬਹੁਤਾ ਸਾਨੂੰ ਕੁਛ ਨਾ ਕੁਛ ਹਾਸਲ ਹੋ ਜਾਵੇ।
ਇਹ ਸਤਵੰਤ ਸਿੰਘ ਦਾ ਜੀ ਮੈਂ ਛੋਟਾ ਭਾਈ ਬੋਲ ਰਿਹਾ ਜੀ। ਇਹਨਾਂ ਦੀ ਮੌਤ 1992 ਚ ਅਖੀਰ 'ਤੇ ਹੋਈ ਹੈ ਜੀ। ਇਹਨਾਂ ਨੂੰ ਸਾਡੇ ਪਿੰਡ ਦਾ ਕੋਈ ਲੜਕਾ ਲੈ ਕੇ ਗਿਆ ਸੀਗਾ ਜੀ, ਹਰਦੀਪ ਸਿੰਘ ਨਾਂ ਸੀਗਾ, ਬਿੱਕਰ ਸਿੰਘ ਉਹਦੇ ਡੈਡੀ ਦਾ ਨਾਂ ਸੀਗਾ ਜੀ। ਉਹ ਨਾਲ ਲੈ ਕੇ ਵੀ ਅਸੀਂ ਕਿਤੋਂ ਕੋਈ ਪਸ਼ੂ ਵਗੈਰਾ ਲੈ ਕੇ ਆਉਣਾ ਅਤੇ ਉਹ ਵਾਪਸ ਨਹੀਂ ਆਏ, ਰਸਤੇ 'ਚ ਪੁਲਿਸ ਨੇ ਫੜ ਲਏ। ਉਹਨਾਂ ਨੇ ਆਪਦਾ ਮੁੰਡਾ ਛਡਵਾ ਲਿਆ ਜੀ ਅਤੇ ਸਾਡੇ ਭਾਈ ਸਾਹਿਬ ਨੂੰ ਛਡਵਾਇਆ ਨਹੀਂ ਗਾ। ਕਾਫੀ ਟਾਈਮ ਬਾਅਦ ਸਾਨੂੰ ਇਹ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਆ। ਇੱਕ ਰੁੱਕਾ ਜਿਹਾ ਸਾਨੂੰ ਮਿਲਿਆ ਸੀਗਾ ਜੀ, ਉਹ ਤੋਂ ਸਾਨੂੰ ਪਤਾ ਲੱਗਾ ਜੀ।
ਇਹਨਾਂ ਨੇ ਕਿਹਾ ਵੀ ਇਹਦੇ ਜਿਹੜੇ ਆ ਅੱਤਵਾਦੀਆਂ ਨਾਲ ਹੱਥ ਵਾ ਤੇ ਉਹਨਾਂ ਨੇ ਪੈਸੇ ਦੇ ਕੇ ਪੁਲਿਸ ਨੂੰ ਚੁਕਾ ਦਿੱਤਾ। ਘਰੋਂ ਤੇ ਪੁਲਿਸ ਇਸੇ ਲਈ ਲੈ ਕੇ ਗਈ ਵੀ ਜਿਹੜੇ ਅਸੀਂ ਪਰਚਾ ਲਿਖਾਇਆ ਸੀ ਵੀ ਇਹਨਾਂ ਅੱਗ ਲਾਈ ਆ, ਵੀ ਅਸੀਂ ਬਿਆਨ ਲੈਣੇ। ਸਾਨੂੰ ਇਸ ਗੱਲ ਦਾ ਤੇ ਪਤਾ ਹੀ ਨਹੀਂ ਵੀ ਇਹਨਾਂ ਨੇ ਕਿਸੇ ਹੋਰ ਕੰਮ ਲਈ ਖੜਿਆ ਵਾ। ਜਾ ਕੇ ਥਾਣੇ ਤੋਂ ਪਤਾ ਕੀਤਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੇ ਨਹੀਂ ਲੈ ਕੇ ਆਏ ਥਾਣੇ ਵਾਲਿਆਂ। ਫਿਰ ਅਸੀਂ ਸਟਾਫ ਗਏ, ਉਹਨਾਂ ਵੀ ਕੋਈ ਹੱਥ ਪੱਲੇ ਨਾ ਫੜਾਇਆ। ਅੰਦਰੋਂ ਇੱਕ ਨਲਕਾ ਲਾਉਣ ਵਾਲਾ ਨਿਕਲਿਆ, ਉਹਨੇ ਦੱਸਿਆ ਵੀ ਵਾਕਈ ਕਟਿੰਗ ਵਾਲਾ ਮੁੰਡਾ ਸੀ, ਲਾਈਨਾਂ ਵਾਲੀ ਸ਼ਰਟ, ਨੀਲੀਆਂ ਲਾਈਨਾਂ ਵਾਲੀ ਸ਼ਰਟ ਪਾਈ ਸੀ ਤੇ ਖਾਕੀ ਰੰਗ ਦੀ ਉਹਨੇ ਪੈਂਟ ਪਾਈ ਤੇ ਪੈਰੀਂ ਚੱਪਲਾਂ ਪਾਈਆਂ ਸੀ। ਚਲੋ ਜਿਹੜੀ ਡਰੈਸ ਘਰੋਂ ਪਾ ਗਿਆ ਸਾਨੂੰ ਪਤਾ ਹੀ ਵੀ ਸਾਡਾ ਮੁੰਡਾ ਇੱਦਾਂ ਦੀ ਪਾ ਗਿਆ।
20-25 ਦਿਨ ਭੱਜ ਦੌੜ ਬੜੀ ਕੀਤੀ। ਚਲੋ ਬਾਹਰ ਪੁਲਿਸ ਵਾਲਿਆਂ ਨੂੰ ਦੇ ਲੈ ਕੇ ਅੰਦਰ ਰੋਟੀ ਪਾਣੀ ਵੀ ਭੇਜਦੇ ਰਹੇ, ਹੋਰ ਸਮਾਨ, ਉਹ ਚਿੱਠੀ ਪੱਤਰ ਵੀ ਦਿੰਦਾ ਰਿਹਾ, ਸਭ ਕੁਛ ਉਹਨੇ ਅੰਦਰ ਦੇ ਹਾਲਾਤਾਂ ਦੇ ਲਿਖ ਦਿੱਤਾ ਵੀ ਜੇ ਮੈਂ ਹੋਰ 5-7 ਦਿਨ ਰਿਹਾ, ਮੇਰੇ 'ਤੇ ਨਾ ਤਸ਼ੱਦਦ ਕੀਤਾ ਜਾਂਦਾ, ਜੇ ਮੈਂ 5-4 ਦਿਨ ਹੋਰ ਅੰਦਰ ਜੇਲ੍ਹ ਵਿੱਚ ਰਿਹਾ ਇੱਥੇ, ਤੇ ਜੋ ਸ਼ਰੀਕ ਚਾਹੁੰਦੇ ਆ ਉਹ ਹੋ ਜਾਊਗਾ।
ਇਹ ਘਰੇ ਅਸੀਂ ਰੋਟੀ ਪਾਣੀ ਅਜੇ ਖਾਣ ਡਏ ਆ ਤੇ ਕਾਰਸੋਂ ਦਾ ਵੇਲਾ ਆ ਤੇ ਰੋਟੀ ਪਾਣੀ ਖਾ ਕੇ ਉੱਠ ਕੇ ਤੁਰੇ ਆ ਤੇ ਸੜਕ ਵੱਲੋਂ ਉਹਨਾਂ ਨੇ ਵੇਖਿਆ ਵੀ ਕੌਣ ਹੈਗਾ ਤੇ ਕੌਣ ਨਹੀਂ ਹੈਗਾ ਤੇ ਉੱਥੋਂ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਉਹ ਜਦੋਂ ਸੜਕ ਤੋਂ ਗੋਲੀ ਚਲਾਈ ਏ, ਉਹਨੇ ਹੱਥ ਵੀ ਖੜਾ ਕੀਤਾ, ਉਹਨਾਂ ਵੇਖਿਆ ਨਹੀਂ ਕਿਹੜੇ ਤੇ ਕਿਹੜੇ ਨਹੀਂ। ਅਸੀਂ ਭੱਜ ਗਏ ਆ ਤੇ ਉਹ ਗੋਲੀ ਵੱਜ ਗਈ ਤੇ ਮਰ ਗਿਆ।
ਮੇਰਾ ਲੜਕਾ ਸਾਹਿਬ ਸਿੰਘ ਸੱਬਾ ਤੇ ਮੈਨੂੰ ਖੁਦ ਪੁਲਿਸ ਨੇ ਚੁੱਕਿਆ, ਪੁਲਿਸ ਮੁਲਾਜ਼ਮਾਂ ਨੇ ਘਰੋਂ ਦੋਵਾਂ ਨੂੰ ਸਾਨੂੰ। ਮੇਰੇ 7-8 ਦਿਨ ਸਾਨੂੰ ਸਰਹਾਲੀ ਰੱਖਿਆ ਥਾਣੇ, ਉਸ ਤੋਂ ਬਾਅਦ ਵੈਰੋਵਾਲ, ਵੈਰੋਵਾਲ ਤੋਂ ਮੇਰਾ ਚਲਾਨ ਕਰ ਦਿੱਤਾ ਤੇ ਮੈਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਮੇਰੇ ਬੱਚੇ ਦਾ ਮੁਕਾਬਲਾ ਬਣਾ ਦਿੱਤਾ। ਅੱਜ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਨਾ ਕੋਈ ਬੱਚੇ ਦਾ ਪਤਾ ਕਿੱਥੇ ਮਾਰਿਆ, ਕੁਛ ਨਾ ਪੁਲਿਸ ਨੇ ਦੱਸਿਆ। ਹੁਣ ਜੋ ਅੱਜ ਪੁਲਿਸ ਵਾਲੇ ਬਿਆਨ ਦੇਣ ਡਏ ਕਿ ਅਸੀਂ ਝੂਠੇ ਮੁਕਾਬਲੇ ਬਣਾਏ, ਇਹਨਾਂ ਬਿਆਨਾਂ ਅਨੁਸਾਰ ਤੇ ਸਾਡੀ ਬੇਨਤੀ ਹੱਥ ਜੋੜ ਕੇ ਵੀ ਇਹਨਾਂ ਨੂੰ ਸਜ਼ਾ ਵੀ ਹੋਣੀ ਚਾਹੀਦੀ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਅਸੀਂ ਬਾਹਰ ਉਹਨਾਂ ਕੋਲੋਂ, ਪੁਲਿਸ ਕੋਲੋਂ ਛੁਪ ਕੇ ਰਹਿੰਦੇ ਸੀ, ਕਿਉਂਕਿ ਉਹ ਚਾਹੁੰਦੇ ਸੀ ਕਿ ਮੇਰੇ ਡੈਡੀ ਜੀ ਪੇਸ਼ ਹੋਣ, ਉਹਨਾਂ ਨੂੰ ਫੜਨਾ ਚਾਹੁੰਦੇ ਸੀ। ਤਾਂ 93 ਦੇ ਵਿੱਚ ਸਾਨੂੰ ਪੁਲਿਸ ਨੇ ਫੜ ਲਿਆ। ਅਸੀਂ ਨਕੋਦਰ ਦੇ ਕੋਲੇ ਮਹਿਤਪੁਰ ਇੱਕ ਕਸਬੇ ਵਿੱਚ ਰਹਿੰਦੇ ਸੀ, ਜਿੱਥੇ ਕਿਰਾਏ ਦੀ ਕਮਰੇ ਵਿੱਚ ਰਹਿ ਰਹੇ ਸੀ। ਉੱਥੇ ਮੇਰੇ ਚਾਰੋਂ ਭੈਣ ਭਰਾ ਅਸੀਂ ਰਹਿੰਦੇ ਸੀ ਡੈਡੀ ਜੀ ਦੇ ਨਾਲ, ਇੱਕ ਮੇਰੇ ਮਾਸੀ ਜੀ ਸੀ। ਸਾਨੂੰ ਸਾਰਿਆਂ ਨੂੰ ਪੁਲਿਸ ਨੇ ਫੜ ਲਿਆ। ਸਾਨੂੰ ਚਾਰਾਂ ਭੈਣ ਭਰਾਵਾਂ ਨੂੰ ਅਤੇ ਮੇਰੀ ਮਾਸੀ ਜੀ ਨੂੰ ਇੱਕ ਗੱਡੀ ਵਿੱਚ ਬਿਠਾ ਲਿਆ ਅਤੇ ਮੇਰੇ ਡੈਡੀ ਜੀ ਨੂੰ ਇੱਕ ਅਲੱਗ ਗੱਡੀ ਵਿੱਚ ਬਿਠਾ ਲਿਆ। ਉਹਨਾਂ ਨੂੰ ਤਰਨਤਾਰਨ CIA staff ਲੈ ਗਏ ਔਰ ਸਾਨੂੰ ਗੋਇੰਦਵਾਲ ਸਾਹਿਬ ਥਾਣੇ ਵਿੱਚ ਫੜ ਕੇ ਲੈ ਗਏ। ਸਾਨੂੰ 15-20 ਦਿਨ ਥਾਣੇ ਵਿੱਚ ਰੱਖਿਆ ਅਤੇ ਬਾਅਦ ਵਿੱਚ ਛੱਡ ਦਿੱਤਾ ਅਤੇ ਡੈਡੀ ਜੀ ਨੂੰ ਬਾਅਦ ਵਿੱਚ ਨਹੀਂ ਛੱਡਿਆ ਉਹਨਾਂ ਨੇ। ਥੋੜ੍ਹੇ ਦਿਨਾਂ ਬਾਅਦ ਨਿਊਜ਼ ਵਿੱਚ ਆਇਆ ਕਿ ਉਹ ਕਿਸੇ ਮੁਕਾਬਲੇ ਵਿੱਚ ਮਾਰੇ ਗਏ ਆ।
ਇਹਨਾਂ ਖੁਲਾਸਿਆਂ ਤੋਂ ਇਹ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ 'ਚ ਪੁਲਿਸ ਨੇ ਉਹਨਾਂ ਤਾਕਤਾਂ ਜਿਹੜੀਆਂ ਅੱਤਵਾਦ ਦੇ ਨਾਲ ਨਜਿੱਠਣ ਲਈ ਉਹਨਾਂ ਨੂੰ ਮਿਲੀਆਂ ਹੋਈਆਂ ਸਨ ਜਾਂ ਉਹਨਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਅਖਤਿਆਰ ਕਰ ਲਈਆਂ ਸਨ, ਦਾ ਲਾਹਾ ਲੈਂਦਿਆਂ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਕੀਤੀ। ਖਾੜਕੂ ਲਹਿਰ ਦੌਰਾਨ ਅਣਜਾਣੇ 'ਚ ਰੋਟੀ ਖੁਆਉਣ, ਨਾ ਜਾਣਦੇ ਹੋਏ ਵੀ ਆਪਣੇ ਵਾਹਨ ਤੇ ਕਿਸੇ ਖਾੜਕੂ ਨੂੰ ਦੂਜੀ ਥਾਂ ਤੇ ਛੱਡ ਕੇ ਆਉਣ, ਬੰਦੂਕਾਂ ਦੇ ਡਰ ਤੋਂ ਪਨਾਹ ਦੇਣ, ਖਾੜਕੂਆਂ ਦੇ ਕੇਸਾਂ ਦੀ ਪੈਰਵਾਈ ਕਰਨ ਅਤੇ ਕਿਸੇ ਖਾੜਕੂ ਦੇ ਨਾਲ ਖੂਨ ਦਾ ਰਿਸ਼ਤਾ ਨਿਭਾਉਣ ਦਾ ਖਮਿਆਜ਼ਾ ਵੀ ਇਹਨਾਂ ਲੋਕਾਂ ਨੂੰ ਭੁਗਤਣਾ ਪਿਆ। ਅਜਿਹੇ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਦੇ ਬਾਅਦ ਉਹਨਾਂ ਤੋਂ ਖਾੜਕੂਆਂ ਦੇ ਠਿਕਾਣੇ ਅਤੇ ਅਸਲਾ ਬਾਰੂਦ ਦਾ ਪਤਾ ਲਾਉਣ ਦੇ ਲਈ ਉਹਨਾਂ ਤੇ ਤੀਜੇ ਦਰਜੇ ਦਾ ਤਸ਼ੱਦਦ ਕੀਤਾ। ਇਸ ਦੌਰਾਨ ਜੇ ਕਿਸੇ ਖਾੜਕੂ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਨੂੰ ਅਣਪਛਾਤਾ ਕਰਾਰ ਦੇ ਕੇ ਮੁਕਾਬਲੇ 'ਚ ਮਰਿਆ ਦਿਖਾ ਦਿੱਤਾ ਜਾਂਦਾ ਸੀ।
ਪਹਿਲਾਂ ਕਾਲੇ ਕਾਨੂੰਨ ਇੰਟਰੋਡਿਊਸ ਕੀਤੇ ਗਏ, ਕਾਲੇ ਕਾਨੂੰਨ ਟੈਰਰਿਸਟ ਐਕਟ ਆਇਆ, ਪੋਟਾ ਆਇਆ। ਪੋਟਾ ਤੋਂ ਬਾਅਦ ਹੁਣ ਇੱਕ ਨਵੀਂ ਗੇਮ ਖੇਡੀ ਗਈ ਕਿ ਉਹਨਾਂ ਜਦੋਂ ਖਤਮ ਹੋ ਗਏ ਜਾਂ ਉਹਨਾਂ ਨੂੰ ਵਾਪਸ ਲੈ ਲਿਆ ਗਿਆ, ਤਾਂ ਇਹਨਾਂ ਨੇ ਅਨਲਾਫੁਲ ਐਕਟੀਵਿਟੀ ਦੇ ਵਿੱਚ ਬਹੁਤ ਸਾਰੇ ਪ੍ਰੋਵੀਜ਼ਨ ਜਿਹੜੇ ਇੰਟਰੋਡਿਊਸ ਕੀਤੇ ਨੇ, ਜਿਨ੍ਹਾਂ ਨੂੰ ਉਸੇ ਕਾਲੇ ਕਾਨੂੰਨ ਦੇ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਯੂਜ਼ ਕੀਤਾ ਜਾ ਰਿਹਾ ਹੈ। ਜਿਹੜੇ ਡੇਰੇਵਾਦ ਦੇ ਖਿਲਾਫ ਜਿਨ੍ਹਾਂ ਨੇ ਆਵਾਜ਼ਾਂ ਉਠਾਈਆਂ, ਜਿਨ੍ਹਾਂ ਨੇ ਸੰਘਰਸ਼ ਕੀਤਾ, ਅੱਜ ਬਹੁਤ ਸਾਰੇ ਕੇਸਿਸ ਮੈਨੂੰ ਅਦਾਲਤਾਂ 'ਚ ਲੜਨ ਦਾ ਮੌਕਾ ਮਿਲ ਰਿਹਾ ਹੈ। ਅੱਜ ਵੀ ਉਹੀ ਤਰੀਕਾ, ਉਹੀ ਮੋਡਸ ਆਪਰੈਂਡੀ ਅਡਾਪਟ ਕੀਤੀ ਗਈ ਹੈ ਪੁਲਿਸ ਵੱਲੋਂ। ਉਸੇ ਤਰੀਕੇ ਨਾਲ ਉਹਨਾਂ ਨੂੰ ਐਸੇ ਕੇਸਿਸ ਬਣਾ ਕੇ, ਗੰਭੀਰ ਇਲਜ਼ਾਮ ਲਗਾ ਕੇ, ਉਹਨਾਂ ਦੀ ਝੂਠੀਆਂ ਰਿਕਵਰੀਆਂ ਪਲਾਂਟ ਕਰਕੇ ਉਹਨਾਂ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਲੰਬੇ ਸਮੇਂ ਰੱਖਿਆ ਜਾ ਰਿਹਾ ਤੇ ਉਹਨਾਂ ਦੇ ਖਿਲਾਫ ਇੱਕ ਇੱਕ ਦੋ ਦੋ ਫਰਜ਼ੀ ਗਵਾਹ ਖੜ੍ਹੇ ਕਰਕੇ ਕਿ ਉਹਨਾਂ ਨੇ ਉਹਨਾਂ ਦੀ ਮਦਦ ਕੀਤੀ, ਉਹ ਕਿਸੇ ਪੈਸਾ ਉਹਨਾਂ ਨੂੰ ਆਉਂਦਾ ਸੀ। ਉਹ ਸਾਰੇ ਮਕਸਦ ਜਿਹੜੇ ਆ, ਇੱਕੋ ਇੱਕ ਮਕਸਦ ਹੈ ਕਿ ਉਸ ਸੋਚ ਨੂੰ, ਉਸ ਆਵਾਜ਼ ਨੂੰ ਜਿਹੜੀ ਇਨਸਾਫ ਲਈ ਉੱਠਦੀ ਹੈ, ਉਹਨੂੰ ਦਬਾਇਆ ਜਾ ਸਕੇ।
ਪੁਲਿਸ ਵੱਲੋਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਕਈ ਮਾਮਲਿਆਂ ਦਾ ਜਸਵੰਤ ਸਿੰਘ ਖਾਲੜਾ ਨੇ ਪਤਾ ਲਾਇਆ ਅਤੇ ਇਸ ਪਾਸੇ ਲਗਾਤਾਰ ਯਤਨ ਕਰਦਿਆਂ ਉਸਨੇ ਪੰਜਾਬ ਪੁਲਿਸ ਨੂੰ ਮੁਸ਼ਕਲ 'ਚ ਪਾ ਦਿੱਤਾ ਸੀ। ਖਾਲੜਾ ਵੱਲੋਂ ਅਣਪਛਾਤੀਆਂ ਲਾਸ਼ਾਂ ਅਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਕਈ ਕੇਸਾਂ 'ਚ ਅਦਾਲਤਾਂ ਨੇ ਸਰਕਾਰ ਅਤੇ ਪੁਲਿਸ ਅਫਸਰਾਂ ਨੂੰ ਨੋਟਿਸ ਵੀ ਜਾਰੀ ਕੀਤੇ। ਅਜਿਹੇ 'ਚ ਪੁਲਿਸ ਨੇ ਜਸਵੰਤ ਸਿੰਘ ਖਾਲੜਾ ਨੂੰ ਫੜ ਕੇ ਗਾਇਬ ਕਰ ਦਿੱਤਾ।
ਅਚਨਚੇਤ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਹੱਥ ਜਿਹੜਾ ਉਹਨਾਂ ਦਾ ਇੱਕ ਕਲੀਗ ਮਿਸ ਹੋਣ ਦੇ ਨਾਲ, ਉਹ ਡਾਇਰੈਕਟਰ ਸੀਗੇ ਬੈਂਕ ਦੇ ਵਿੱਚ, ਕੋਆਪਰੇਟਿਵ ਬੈਂਕ ਦੇ ਵਿੱਚ, ਉੱਥੋਂ ਦੋ ਡਾਇਰੈਕਟਰ ਵੀ ਲਾਪਤਾ ਹੋ ਗਏ, ਇੱਕ ਸੀਤਲ ਸਿੰਘ ਅਮਰੀਕ ਸਿੰਘ ਮੱਤੇਵਾਲ ਤੇ ਇੱਕ ਪਿਆਰਾ ਸਿੰਘ ਸੁਲਤਾਨਵਿੰਡ। ਤੇ ਜਦੋਂ ਇਹਨਾਂ ਨੇ ਉਹਨਾਂ ਦੀ ਖੋਜ ਦੇ ਵਿੱਚ ਸ਼ਮਸ਼ਾਨ ਘਾਟਾਂ ਦਾ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਸੰਸਕਾਰ ਇੱਥੇ ਹੋਏ ਆ ਜਾਂ ਨਹੀਂ, ਤਾਂ ਉੱਥੋਂ ਇਹ ਜਿਹੜਾ ਸੱਚ ਹੈ ਇਹ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਨੇ ਆਪਣਾ ਇੱਕ ਰਿਕਾਰਡ ਸ਼ਮਸ਼ਾਨ ਘਾਟ ਦੇ ਵਿੱਚ ਮੇਨਟੇਨ ਕੀਤਾ ਸੀ ਕਿ ਕਿਹੜਾ ਬੰਦਾ, ਉਹਦਾ ਕੀ ਨਾਂ ਹੈ ਔਰ ਕੀ ਉਹਦੇ ਪਿੰਡ ਦਾ ਪਤਾ ਹੈ, ਤੇ ਇਸ ਤੋਂ ਅੱਗੇ ਇਹ ਵੀ ਲਿਖਿਆ ਸੀ ਕਿ ਇਹ ਲਾਸ਼ ਕਿਹੜਾ ਥਾਣੇਦਾਰ ਲੈ ਕੇ ਆਇਆ। ਪਰ ਜਿਹੜਾ ਅਖੀਰਲਾ ਕਾਲਮ ਸੀ ਉਹਦੇ ਵਿੱਚ ਲਿਖਿਆ ਸੀ ਇਹ ਜਿਹੜੀ ਲਾਸ਼ ਹੈ ਉਹ ਲਾਵਾਰਸ ਹੈ। ਇਹ ਉਹਨਾਂ ਨੇ ਜਿਹੜਾ ਰਿਕਾਰਡ ਮੇਨਟੇਨ ਕੀਤਾ ਉਹ ਲੱਕੜਾਂ ਲੈਣ ਲਈ ਕੀਤਾ ਸੀ, ਕਿਉਂਕਿ ਕਾਰਪੋਰੇਸ਼ਨ ਦੇ ਹਦੂਦ ਦੇ ਅੰਦਰ ਜਿੰਨੀ ਵੀ ਕੋਈ ਲਾਵਾਰਸ ਲੱਭਦੀ ਹੈ ਤਾਂ ਲਾਸ਼ ਲੱਭਦੀ ਹੈ ਤੇ ਉਹਦੇ ਸੰਸਕਾਰ ਲਈ ਕਾਰਪੋਰੇਸ਼ਨ ਨੇ ਲੱਕੜ ਦੇਣੀ ਹੁੰਦੀ ਹੈ।
ਪੰਜਾਬ 'ਚ ਬਣਾਏ ਗਏ ਪੁਲਿਸ ਮੁਕਾਬਲਿਆਂ ਬਾਰੇ ਕੀ ਸੀਨੀਅਰ ਪੁਲਿਸ ਅਧਿਕਾਰੀਆਂ ਅਤੇ ਦਿੱਲੀ ਦੀਆਂ ਪ੍ਰਮੁੱਖ ਖੁਫੀਆ ਏਜੰਸੀਆਂ ਨੂੰ ਪਤਾ ਸੀ? ਇੱਕ ਸਨਸਨੀਖੇਜ਼ ਤੱਥ ਇਹ ਹੈ ਕਿ ਜੋ ਕੁਝ ਪੰਜਾਬ ਪੁਲਿਸ ਕਰ ਰਹੀ ਸੀ, ਉਹ ਸਭ ਦਾ ਦਿੱਲੀ ਸਥਿਤ ਇੰਟੈਲੀਜੈਂਸ ਬਿਊਰੋ ਨੂੰ ਵੀ ਚੰਗੀ ਤਰ੍ਹਾਂ ਪਤਾ ਸੀ। ਡੇ ਐਂਡ ਨਾਈਟ ਨਿਊਜ਼ ਕੋਲ ਇਸ ਬਾਰੇ ਇੰਟੈਲੀਜੈਂਸ ਬਿਊਰੋ ਦੀ ਉਹ ਚਿੱਠੀ ਮੌਜੂਦ ਹੈ ਜਿਸ 'ਚ ਇਹਨਾਂ ਫਰਜ਼ੀ ਪੁਲਿਸ ਮੁਕਾਬਲਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਡੇ ਐਂਡ ਨਾਈਟ ਨਿਊਜ਼ ਦੇ ਮੈਨੇਜਿੰਗ ਐਡੀਟਰ ਕੰਵਰ ਸੰਧੂ ਕੋਲ ਮੌਜੂਦ ਇਹ ਚਿੱਠੀ ਉਸ ਵੇਲੇ ਦੇ ਆਈਬੀ ਦੇ ਸਪੈਸ਼ਲ ਡਾਇਰੈਕਟਰ ਵੀਜੀ ਵੈਦਿਆ ਨੇ ਪੰਜਾਬ ਪੁਲਿਸ ਦੇ ਉਸ ਵੇਲੇ ਦੇ ਡੀਜੀਪੀ ਕੇਪੀਐਸ ਗਿੱਲ ਨੂੰ ਮਿਤੀ 30 ਦਸੰਬਰ 1991 ਨੂੰ ਲਿਖੀ ਸੀ, ਜਿਸ 'ਚ ਪੰਜਾਬ ਅੰਦਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲਿਆਂ 'ਚ ਪੱਤਰਕਾਰਾਂ ਦੇ ਸਵਾਲਾਂ ਤੋਂ ਬਚਣ ਲਈ ਕਿਹਾ ਗਿਆ। ਚਿੱਠੀ ਦੇ ਅਖੀਰਲੇ ਪੈਰੇ 'ਚ ਸਪਸ਼ਟ ਤੌਰ ਤੇ ਲਿਖਿਆ ਗਿਆ।
ਪੱਛਮੀ ਮੀਡੀਆ ਦੇ ਨਵੇਂ ਦਬਾਅ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਜ਼ਿਲ੍ਹੇ ਪੱਧਰ ਦੇ ਪੁਲਿਸ ਅਫਸਰਾਂ ਨੂੰ ਇਹ ਸਮਝਾਉਣ ਦੀ ਸਖਤ ਲੋੜ ਹੈ ਕਿ ਉਹ ਉਹਨਾਂ ਪੱਤਰਕਾਰਾਂ ਨਾਲ ਵਰਤ ਵਿਹਾਰ ਕਰਦੇ ਸਮੇਂ ਚਤੁਰਤਾ ਅਤੇ ਚੌਕਸੀ ਨਾਲ ਗੱਲ ਕਰਨ। ਉਹਨਾਂ ਨੂੰ ਇਸ ਗੱਲ ਤੋਂ ਰੋਕਣਾ ਚਾਹੀਦਾ ਹੈ ਕਿ ਉਹ ਕੁਝ ਇਸ ਤਰ੍ਹਾਂ ਦਾ ਇਸ਼ਾਰਾ ਨਾ ਕਰਨ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਉਹ ਅਜਿਹਾ ਕੁਝ ਕਰ ਰਹੇ ਨੇ ਜਾਂ ਕਰਨ ਦੀ ਆਗਿਆ ਦੇ ਰਹੇ ਨੇ ਜਿਸ ਨਾਲ ਕਾਨੂੰਨ ਦੀ ਉਲੰਘਣਾ ਹੁੰਦੀ ਹੈ। ਉਹਨਾਂ ਅਫਸਰਾਂ ਦੇ ਗੱਲਬਾਤ ਦੇ ਲਹਿਜ਼ੇ ਤੋਂ ਉਹਨਾਂ ਦੇ ਕਾਰਜਾਂ ਅਤੇ ਉਹਨਾਂ ਦੇ ਪੇਸ਼ੇ ਦੀਆਂ ਮਜਬੂਰੀਆਂ ਦਾ ਦਿਖਾਵਾ ਨਹੀਂ ਹੋਣਾ ਚਾਹੀਦਾ। ਮਨੁੱਖੀ ਅਧਿਕਾਰਾਂ ਬਾਰੇ ਜਥੇਬੰਦੀ lawyers for human rights international ਦੇ ਮੁਖੀ ਨਵਕਿਰਨ ਸਿੰਘ ਐਡਵੋਕੇਟ ਕਹਿੰਦੇ ਨੇ ਕਿ ਪੁਲਿਸ ਸਿਆਸੀ ਸ਼ਹਿ ਦੇ ਬਿਨਾਂ ਅਜਿਹਾ ਕੰਮ ਨਹੀਂ ਕਰ ਸਕਦੀ। ਉਹ ਇਸ ਸਾਰੇ ਵਰਤਾਰੇ ਦੇ ਪਿੱਛੇ ਲੀਡਰਾਂ ਦੇ ਸਿਆਸੀ ਮਨੋਰਥਾਂ ਨੂੰ ਜ਼ਿੰਮੇਵਾਰ ਮੰਨਦੇ ਨੇ।
ਜਦੋਂ ਉਹਨਾਂ ਨੇ ਦੇਖਿਆ ਕਿ ਹੁਣ ਇਹ ਜਿਹੜੇ ਲੋਕ ਜਿਹੜੇ ਖਾੜਕੂ ਹੈਗੇ ਨੇ, ਇਹਨਾਂ ਦੀ ਪੰਜਾਬ ਦੇ ਵਿੱਚ ਚੱਲਦੀ ਹੈ ਤੇ ਇਲੈਕਸ਼ਨ ਦਾ ਸਮਾਂ ਆਇਆ, ਤਾਂ ਉਹਨਾਂ ਨੇ ਇਲੈਕਸ਼ਨ ਨੂੰ ਬਾਈਕਾਟ ਕਰ ਦਿੱਤਾ ਖਾੜਕੂਆਂ ਦੇ ਨਾਲ।
ਹੂੰ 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 ਬਿਲਕੁਲ।
ਉਹਨਾਂ ਨੂੰ ਇਹ ਪਤਾ ਸੀ ਵੀ ਖਾੜਕੂ ਮਾਰਨੇ ਪੈਣੇ ਆ। ਉਹਨਾਂ ਨੇ ਬੜੀ ਸਿਆਣਪ ਦੇ ਨਾਲ ਜਿਹੜਾ ਕਾਂਗਰਸ ਸਰਕਾਰ ਨੂੰ ਜਿਹੜੀ ਹੈਗੀ ਹੈ ਸਰਕਾਰ ਦੇਤੀ ਵੀ ਆਪੇ ਮੁੰਡੇ ਮਾਰ ਲੈਣ, ਮੁੰਡੇ ਮਾਰਨ ਤੋਂ ਬਾਅਦ ਰਾਜ ਅਸੀਂ ਫਿਰ ਦੁਬਾਰਾ ਆ ਹੀ ਜਾਣਾ ਸਾਡਾ।
ਦੇਤੀ ਸਰਕਾਰ। ਹੂੰ ਹੂੰ ਹੂੰ
ਤੇ ਇਹ ਸਾਰਾ ਬੜੀ ਗਿਣੀ ਮਿਥੀ ਸਾਜ਼ਿਸ਼ ਹੇਠ ਸੀਗਾ। ਉਹਨਾਂ ਨੇ ਕਿਸੇ ਨੂੰ ਸਜ਼ਾਵਾਂ ਨਾ ਦੇਣੀਆਂ ਸੀਗਾ, ਨਾ ਉਹਨਾਂ ਦਾ ਕੋਈ ਏਜੰਡਾ। ਪੁਲਿਸ ਵਾਲਿਆਂ ਨੂੰ ਜਿਹੜੇ ਵੀ ਹਿਊਮਨ ਰਾਈਟ ਵਾਇਲੇਟਰਸ ਹੈਗੇ ਨੇ, ਉਹਨਾਂ ਨੂੰ ਉਹਨਾਂ ਨੇ ਬਚਾਇਆ।
ਹੁਣ ਜੇਕਰ ਇਹ ਮੰਨ ਲਿਆ ਜਾਵੇ, ਜਿਵੇਂ ਕਿ ਇੰਟੈਲੀਜੈਂਸ ਬਿਊਰੋ ਦੇ ਸਪੈਸ਼ਲ ਮੁਖੀ ਵੀਜੀ ਵੈਦਿਆ ਦੇ ਪੱਤਰ ਤੋਂ ਜ਼ਾਹਿਰ ਹੁੰਦਾ ਹੈ ਅਤੇ ਸੁਰਜੀਤ ਸਿੰਘ ਦੇ ਖੁਲਾਸੇ ਦੇ ਬਾਅਦ ਪੰਜਾਬ ਦੇ ਸਿਆਸੀ ਲੀਡਰ ਵੀ ਇਸ ਬਾਰੇ ਬਿਲਕੁਲ ਚੁੱਪ ਨੇ, ਤਾਂ ਜਾਪਦਾ ਹੈ ਕਿ ਪੰਜਾਬ ਦੇ ਲੀਡਰਾਂ ਦੇ ਸਿਆਸੀ ਮਨੋਰਥਾਂ ਦੀ ਪੂਰਤੀ ਹੀ ਇਸ ਸਭ ਦੇ ਲਈ ਜ਼ਿੰਮੇਵਾਰ ਹੈ। ਅਜਿਹੇ 'ਚ ਫਰਜ਼ੀ ਮੁਕਾਬਲਿਆਂ ਦੀ ਨਿਰਪੱਖ ਜਾਂਚ ਦੀ ਕਿਸੇ ਸੂਬਾਈ ਏਜੰਸੀ ਤੋਂ ਆਸ ਕੀਤੀ ਜਾਣੀ ਬੇਕਾਰ ਹੋਏਗੀ। ਇੱਥੇ ਇਹ ਜ਼ਿਕਰ ਕਰਨਾ ਬਣਦਾ ਹੈ ਕਿ ਸੁਰਜੀਤ ਸਿੰਘ ਸਬ ਇੰਸਪੈਕਟਰ ਵੱਲੋਂ ਸੁਰੱਖਿਆ ਲਈ ਪਾਈ ਗਈ ਪਟੀਸ਼ਨ ਅਤੇ ਇੱਕ ਹੋਰ PIL ਉੱਤੇ ਹਾਈ ਕੋਰਟ ਨੇ ਕੋਈ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਹੁਣ ਸੁਰਜੀਤ ਸਿੰਘ ਕੋਲ ਸੁਪਰੀਮ ਕੋਰਟ ਜਾਣ ਦਾ ਵਿਕਲਪ ਅਜੇ ਬਾਕੀ ਹੈ। ਸੋ ਸਵਾਲ ਬਹੁਤ ਸੁਭਾਵਿਕ ਹੈ ਕਿ ਕੀ ਕਾਨੂੰਨ ਨੂੰ ਛਿੱਕੇ ਟੰਗ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਮੁੰਡਿਆਂ ਦੇ ਪਰਿਵਾਰਾਂ ਨੂੰ ਇਨਸਾਫ ਮਿਲੇਗਾ? ਇਸ ਦੇ ਨਾਲ ਹੀ ਸਾਨੂੰ ਇਜਾਜ਼ਤ ਦਿਓ। ਤੁਸੀਂ ਇਸ ਸ਼ੋਅ ਦੇ ਬਾਰੇ ਆਪਣੀ ਰਾਏ ਸਾਨੂੰ editor@dayandnightnews.com ਤੇ ਦੇ ਸਕਦੇ ਹੋ। ਫਿਲਹਾਲ ਮੈਨੂੰ ਇਜਾਜ਼ਤ ਦਿਓ, ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ। ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।